ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫੇਰ ਤੁਹਾਡਾ ਵੀਡੀਓ ਦੇ ਵਿੱਚ। ਤੇ ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀਰੋ, ਤੇ ਜਿਹੜਾ ਤੇਂਦੂਆ, ਤੇਂਦੂਏ ਦੀ ਦਹਿਸ਼ਤ ਪਹਿਲਾਂ ਤਾਂ ਵਿੱਚ ਨੂੰ ਘੱਟ ਗਈ ਸੀ ਵੀ ਤੇਂਦੂਆ ਫੜਿਆ ਗਿਆ, ਫੜਿਆ ਗਿਆ, ਪਰ ਵੀਰੇ ਤੁਹਾਨੂੰ ਪਤਾ ਹੀ ਹੈ ਤੇਂਦੂਏ ਦੀ ਦਹਿਸ਼ਤ ਫੇਰ ਤੋਂ ਵੱਧ ਗਈ। ਜਿਵੇਂ ਕਿ ਤੁਸੀਂ ਖਬਰ ਇੱਕ ਦੇਖੀ ਹੋਣੀ ਖਰੜ ਪਿੰਡ ਦੇ ਵਿੱਚੋਂ, ਇੱਕ ਖਰੜ ਪਿੰਡ ਦੀ ਖਬਰ ਵੀ ਆ ਰਹੀ ਹੈ ਨੈੱਟ 'ਤੇ, ਤੁਸੀਂ ਦੇਖੀ ਹੋਣੀ ਵੀਡੀਓ ਕਿ ਉੱਥੋਂ ਇੱਕ ਕੁੱਤੇ ਨੂੰ ਬਸ ਚੱਕ ਕੇ ਤੇਂਦੂਆ ਲੈ ਗਿਆ। ਤੇ ਆਪਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ, ਕਿਉਂਕਿ ਤੇਂਦੂਏ ਦੇ ਇਹ ਇੱਕ ਅੱਧਾ ਤੇਂਦੂਆ ਨਹੀਂ ਹੈਗਾ, ਇਹ ਕਈ ਆ, ਦੋ ਤਿੰਨ ਤੇਂਦੂਏ ਆ ਜਿਹਨਾਂ ਨੇ ਪਿੰਡਾਂ ਦੇ ਵਿੱਚ ਬਹੁਤ ਦਹਿਸ਼ਤ ਫੈਲਾਈ ਹੋਈ ਆ ਤੇ ਬਹੁਤ ਦਹਿਸ਼ਤ ਫੈਲਾਈ ਹੋਈ ਆ ਜੀ। ਇੱਕ ਫੜਿਆ ਗਿਆ ਹੋਣਾ, ਪਰ ਬਾਕੀ ਹੱਲੇ ਰਹਿੰਦੇ ਆ ਤੇ ਕੁਝ ਵੀ ਹੋ ਸਕਦਾ ਵੀਰੋ। ਤੁਹਾਨੂੰ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਕਿਹਾ ਸੀ ਵੀਰੋ, ਮਤਲਬ ਆਪਣਾ ਖਿਆਲ ਰੱਖਿਆ ਕਰੋ, ਤੇਂਦੂਏ ਦਾ ਕੋਈ ਪਤਾ ਨਹੀਂ ਤੇ ਰਾਤ ਬਰਾਤ ਨੂੰ ਬਾਹਰ ਘੱਟ ਹੀ ਨਿਕਲਿਆ ਕਰੋ, ਕਿਉਂਕਿ ਤੇਂਦੂਏ ਇੱਕ ਅੱਧਾ ਨਹੀਂ ਹੈਗਾ, ਇਹ ਕਈ ਆ। ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਖਾਸ ਕਰ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਹੁਤ ਦਹਿਸ਼ਤ ਫੈਲਾਈ ਹੋਈ ਆ। ਤੇ ਅੱਜ ਆਪਾਂ ਉੱਥੇ ਪਹੁੰਚੇ ਹਾਂ ਵੀਰੋ, ਜਿੱਥੇ ਆਪਾਂ ਥੋੜ੍ਹੇ ਦਿਨ ਪਹਿਲਾਂ ਆਪਣੇ ਕਾਲੂ ਕੁੱਤੇ ਨੇ ਇੱਕ ਕਹਿੰਦੇ ਖੂੰਖਾਰ ਜਾਨਵਰ ਦੇਖਿਆ ਸੀ ਤੇ ਉਹਦੀ ਆਪਾਂ ਤੁਹਾਨੂੰ ਪੈੜਾਂ ਵੀ ਦਿਖਾਈਆਂ ਸੀ, ਪਰ ਆਪਣਾ ਜਿਹੜਾ ਕਾਲੂ ਕੁੱਤਾ ਸਾ ਹੁਣ ਤੱਕ ਮੁੜਿਆ ਨਹੀਂ, ਉਹ ਪਤਾ ਨਹੀਂ ਕਿੱਥੇ ਚਲਾ ਗਿਆ। ਤੇ ਉਸੇ ਜਗ੍ਹਾ 'ਤੇ ਆਪਾਂ ਪਹੁੰਚੇ ਹਾਂ ਤੇ ਦੋ ਵੀਰ ਦੀ ਆਪਣੀ ਜਿਹੜੀਆਂ ਬੱਕਰੀਆਂ ਗਾਇਬ ਹੋਈਆਂ ਸੀ, ਉੱਥੇ ਜਗ੍ਹਾ 'ਤੇ ਪਹੁੰਚੇ, ਤੁਹਾਨੂੰ ਦਿਖਾਉਂਦੇ ਹਾਂ। ਤੇ ਇਹ ਬਹੁਤ ਮਤਲਬ ਜਗ੍ਹਾ ਬਹੁਤ ਹੀ ਨਾਜ਼ੁਕ ਜਿਹੀ ਹੈ, ਕਿਉਂਕਿ ਇੱਥੇ ਲਵੇ ਨਹਿਰ ਲੱਗਦੀ ਹੈ ਇੱਕ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਵੀਰੇ, ਆਹ ਮਤਲਬ ਆਹ ਜਗ੍ਹਾ ਉਹੀ ਆ ਜਿੱਥੇ ਆਪਣਾ ਕਾਲੂ ਕੁੱਤਾ ਬਹੁਤ ਹੀ ਮਤਲਬ ਡਰਿਆ ਹੋਇਆ ਤੇ ਇੱਕ ਜਾਨਵਰ ਦੇ ਪਿੱਛੇ ਭੱਜਿਆ ਸੀ, ਖੂੰਖਾਰ ਜਾਨਵਰ ਉਹਨੂੰ ਕੋਈ ਦਿਖਿਆ ਸੀ, ਪਰ ਜਾਨਵਰ ਦਾ ਕੋਈ ਪਤਾ ਨਹੀਂ ਲੱਗਿਆ, ਹਾਲੇ ਤੱਕ ਮਿਲਿਆ ਨਹੀਂ। ਆਪਾਂ ਵੀ ਬਹੁਤ ਪਿੱਛੇ ਭੱਜੇ ਸੀ ਉਹਦੇ, ਪਰ ਕੋਈ ਪਤਾ ਨਹੀਂ ਲੱਗਿਆ ਉਸਦਾ। ਪਰ ਆਪਣਾ ਕਾਲੂ ਕੁੱਤਾ ਕਈ ਦਿਨ ਹੋ ਗਏ ਪਿੱਛੇ, ਮਤਲਬ ਇੱਧਰ ਆਪਣਾ ਧਿਆਨ, ਤੁਹਾਨੂੰ ਉਸੇ ਜਗ੍ਹਾ 'ਤੇ ਵੀ ਦਿਖਾਵਾਂਗੇ। ਤੇ ਇੱਧਰ ਨਹਿਰ ਲੱਗਦੀ ਹੈ ਇੱਕ, ਦੇਖ ਲਓ, ਇਹ ਨਹਿਰ ਵੀ ਬਹੁਤ ਦੂਰ ਤੱਕ ਜਾਂਦੀ ਆ। ਉਹ ਪਿੱਛੇ ਤੁਸੀਂ ਦੇਖ ਰਹੇ ਹੋ ਜੰਗਲ ਲੱਗਦਾ ਉੱਥੇ, ਜੰਗਲ ਬਹੁਤ ਵੱਡਾ ਇਹ ਵੀ। ਤੇ ਇੱਧਰੋਂ ਆਪਣੇ ਵੀਰ ਦੀ ਜਿਹੜੀ ਬੱਕਰੀਆਂ ਗਾਇਬ ਹੋਈਆਂ ਸੀ ਉਹ ਉੱਥੇ ਘਰ ਤੋਂ। ਤੇ ਫਿਰ ਤੁਹਾਨੂੰ ਉਹੀ ਜਗ੍ਹਾ 'ਤੇ ਲੈ ਕੇ ਚੱਲਦੇ ਹਾਂ ਜਿੱਥੇ ਆਪਾਂ ਬਹੁਤ ਪਿੱਛੇ ਭੱਜੇ ਸੀ ਤੇ ਕਾਲੂ ਕੁੱਤਾ ਆਪਣਾ ਉਹ ਜਾਨਵਰ ਦੇ ਪਿੱਛੇ ਭੱਜੇ ਸੀ ਉੱਧਰ, ਤੇ ਉੱਧਰ ਹੀ ਰਹਿੰਦਾ ਹੁਣ ਕਾਲੂ ਕੁੱਤਾ ਵੀ ਆਪਣਾ, ਤੁਹਾਨੂੰ ਦਿਖਾਵਾਂਗੇ। ਤੇ ਦੋ ਤਿੰਨ ਦਿਨ ਹੋ ਗਏ ਕਾਲੂ ਕੁੱਤਾ ਮਤਲਬ ਇੱਧਰ ਹੀ ਰਹਿੰਦਾ ਆਪਣਾ। ਤੇ ਆਹ ਦੇਖੋ ਹੁਣ ਇੱਕ ਇਹ ਕੁੱਤਾ ਵੀ ਉੱਧਰੋਂ ਹੀ ਨਿਕਲ ਕੇ ਆਇਆ। ਤੇ ਚਲੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹੀ ਸਾਈਡ। ਤੇ ਚਲੋ ਫਿਰ ਚੱਲਦੇ ਹਾਂ। ਤੇ ਵੀਰੇ ਚਿੱਕੜ ਬਹੁਤ ਹੋ ਰਿਹਾ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਰੱਬ ਤੁਹਾਨੂੰ ਪਤਾ ਹੀ ਆ, ਮਾੜਾ ਜਿਹਾ ਸੁੱਕਾ ਹੁੰਦਾ, ਦੋ ਤਿੰਨ ਦਿਨਾਂ ਬਾਅਦ ਫੇਰ ਮੀਂਹ ਪਾ ਦਿੰਦਾ। ਤੇ ਉਹ ਰਾਤ ਦਾ ਮੀਂਹ ਪੈ ਰਿਹਾ ਸੀ, ਕਿਣਮਿਣ ਕਿਣਮਿਣ ਚੱਲੀ ਰਹੀ ਸੀ, ਪਰ ਹੁਣ ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ ਸੀ, ਆ ਦੇਖੋ, ਪਰ ਹੁਣ ਫੇਰ ਬੱਦਲ ਹੋ ਗਿਆ। ਤੇ ਆਹ ਨਹਿਰ ਆ ਵੀਰੇ, ਦੇਖ ਸਕਦੇ ਹੋ ਤੁਸੀਂ, ਆਹ ਸਾਰੀ ਨਦੀ ਆ, ਇਹ ਬਹੁਤ ਦੂਰ ਤੱਕ ਫੈਲੀ ਹੋਈ ਆ। ਤੇ ਇੱਧਰ ਸੁੰਨਸਾਨ ਜਿਹਾ ਏਰੀਆ ਦੇਖ ਸਕਦੇ ਹੋ।
ਤੇ ਇੱਧਰ ਵੀਰੋ ਰਸਤਾ ਬਹੁਤ ਖਰਾਬ ਆ, ਇੱਧਰੋਂ ਆਪਾਂ ਕੱਖ ਕੁੱਖ ਵੀ ਲਿਆਂਦੇ ਆ ਰੇਹੜੀਆਂ 'ਤੇ। ਤੇ ਆ ਦੇਖੋ, ਤੇ ਇੱਧਰ ਰਸਤਾ ਬਹੁਤ ਹੀ ਜ਼ਿਆਦਾ ਖਰਾਬ ਆ, ਮਤਲਬ ਮੀਂਹ ਨੇ ਬਹੁਤ ਹੀ ਜ਼ਿਆਦਾ ਰਸਤਾ ਖਰਾਬ ਕੀਤਾ ਹੋਇਆ। ਆ ਦੇਖ ਸਕਦੇ ਹੋ ਤੁਸੀਂ, ਮੀਂਹ ਬਹੁਤ ਪੈ ਰਿਹਾ ਵੀਰੋ, ਕਿਉਂਕਿ ਇੱਧਰ ਹੁਣ ਤੁਹਾਨੂੰ ਪਤਾ ਹੀ ਆ ਜੀਰੀਆਂ ਵੀ ਪੱਕਣ 'ਤੇ ਖੜ੍ਹੀਆਂ, 10 ਕੁ ਦਿਨਾਂ ਤੱਕ ਜੀਰੀਆਂ ਵੱਢਣ ਆਲੀਆਂ ਹੋਣਗੀਆਂ। 26 ਦੀ ਜੀਰੀ ਆ ਤੇ ਮੀਂਹ ਹਟ ਨਹੀਂ ਰਿਹਾ। ਪਾਣੀ ਦੇਖੋ ਕਿਵੇਂ ਖੜ੍ਹਾ ਵੀਰੇ। ਆਹ ਰਸਤਾ ਦੇਖੋ, ਇਹ ਰਸਤਾ ਬਹੁਤ ਖਰਾਬ ਹੋ ਰਿਹਾ, ਫਿਰ ਵੀ ਲੋਕਾਂ ਨੂੰ ਦੇਖੋ ਇੱਧਰ ਨੂੰ ਜਾਣਾ ਪੈਂਦਾ ਖੇਤ ਦੇ ਵਿੱਚੋਂ। ਤੇ ਆਪਾਂ ਵੀਰੇ ਉਸੀ ਜਗ੍ਹਾ 'ਤੇ ਆ ਗਏ ਜਿੱਥੇ ਆਪਣੇ ਉੱਧਰ ਕਾਲੂ ਆਪਾਂ ਬਹੁਤ ਭੱਜੇ ਸੀ, ਤੁਸੀਂ ਵੀਡੀਓ ਦੇਖੀ ਹੋਣੀ। ਤੇ ਆਪਾਂ ਇੱਕ ਆਪਣਾ ਕਾਲੂ ਕੋਈ ਜਾਨਵਰ ਦੇ ਪਿੱਛੇ ਬਹੁਤ ਹੀ ਜ਼ਿਆਦਾ ਮਤਲਬ ਸਪੀਡ ਦੇ ਵਿੱਚ ਭੱਜਿਆ ਸੀ ਤੇ ਆਪਾਂ ਵੀ ਉੱਥੇ ਪਿੱਛੇ ਪਿੱਛੇ ਬਹੁਤ ਹੀ ਭੱਜੇ ਸੀ, ਪਰ ਆਪਾਂ ਨੂੰ ਕੁਝ ਨਜ਼ਰ ਤਾਂ ਆਇਆ ਨਹੀਂ, ਪਰ ਕਾਲੂ ਨੂੰ ਕੁਝ ਨਾ ਕੁਝ ਨਜ਼ਰ ਆਇਆ ਸੀ। ਤੇ ਕਾਲੂ ਕੁੱਤਾ ਆਪਣਾ ਹੁਣ ਤੱਕ ਮੁੜਿਆ ਨਹੀਂ ਪਿੱਛੇ। ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਕਿੰਨਾ ਸੁੰਨਸਾਨ ਜਿਹਾ ਏਰੀਆ। ਪਿੱਛੇ ਨਹਿਰ ਪੈਂਦੀ, ਇੱਕ ਨਦੀ ਆ ਛੋਟੀ ਜਿਹੀ ਆਪਣੀ, ਪਰ ਹੈ ਬਹੁਤ ਵੱਡੀ ਹੈ ਕਿਉਂਕਿ ਬਹੁਤ ਦੂਰ ਤੱਕ ਜਾ ਰਹੀ ਹੈ, ਪਤਾ ਆਪਾਂ ਨੂੰ ਵੀ ਨਹੀਂ ਕਿੱਥੇ ਤੱਕ ਜਾ ਰਹੀ ਆ। ਤੇ ਆਹ ਦੇਖ ਸਕਦੇ ਹੋ ਵੀਰੇ ਮੇਰੇ ਪਿੱਛੇ, ਆਹ ਦੇਖੋ ਕਿੰਨਾ ਮਤਲਬ ਸੁੰਨਸਾਨ ਜਿਹਾ ਏਰੀਆ। ਤੇ ਕਾਲੂ ਕੁੱਤਾ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਕਿੱਧਰ ਕਿੱਧਰ ਤੋਂ ਭੱਜਦਾ। ਤੇ ਇੱਥੇ ਦਰਖਤਾਂ ਦੇ ਉੱਪਰ ਵੈਸੇ ਬਾਂਦਰ ਵਗੈਰਾ ਵੀ ਬਹੁਤ ਰਹਿੰਦੇ ਆ। ਇਹ ਦਰਖਤ ਤੁਹਾਨੂੰ ਦਿਖਾਉਂਦੇ ਆ ਦਰਖਤ। ਵੀਰੇ ਆਹ ਦਰਖਤ ਆ, ਇਹ ਸਾਰੇ ਲਵੇ ਲਵੇ ਸਾਰੇ ਦਰਖਤ ਲੱਗੇ ਹੋਏ, ਇਹਨਾਂ 'ਤੇ ਬਾਂਦਰ ਵਗੈਰਾ ਵੀ ਰਹਿੰਦੇ ਆ, ਹੋਰ ਵੀ ਜਾਨਵਰ ਰਹਿੰਦੇ ਆ। ਤੇ ਆਹ ਬਾਂਸ ਲੱਗ ਰਿਹਾ ਵੀਰੋ, ਬਾਂਸ ਦਾ ਪੇਡਾ। ਤੇ ਆਹ ਤੁਹਾਨੂੰ ਪਤਾ ਹੀ ਆ ਖੰਜੂਰ। ਤੇ ਇੱਧਰ ਟਾਹਲੀਆਂ ਟੂਲੀਆਂ ਵਗੈਰਾ ਬਹੁਤ ਆ। ਤੇ ਆਪਾਂ ਇੱਧਰ ਨੂੰ ਭੱਜੇ ਸੀ, ਦੇਖੋ, ਇਹ ਦੇਖੋ ਸਾਰਾ ਏਰੀਆ ਮਤਲਬ ਇਹ ਕੱਖਾਂ ਨਾਲ ਭਰਿਆ ਹੋਇਆ ਹੈ। ਤੇ ਆਹ ਦੇਖੋ ਇੱਧਰ ਨੂੰ ਆਪਾਂ ਬਹੁਤ ਭੱਜੇ ਸੀ, ਬਹੁਤ ਦੂਰ ਤੱਕ ਆਪਾਂ ਭੱਜੇ ਸੀ। ਤੇ ਆਪਾਂ ਵੀ ਦੇਖਦੇ ਹਾਂ ਵੀਰੇ, ਗੇੜੇ ਮਾਰੀ ਜਾਂਦੇ ਹਾਂ ਤੇ ਆਪਣੇ ਵੀਰ ਹੋਰ ਵੀ ਬਹੁਤ ਧਿਆਨ ਵਗੈਰਾ ਰੱਖਦੇ ਆ, ਪਰ ਆਪਾਂ ਇਹੀ ਕਹਿੰਦੇ ਹਾਂ ਜ਼ਿਆਦਾਤਰ ਖਿਆਲ ਰੱਖਿਆ ਕਰੋ ਆਪਣਾ। ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕਈ ਪਿੰਡਾਂ ਦੇ ਵਿੱਚ ਹੁਣ ਵੀ ਬਹੁਤ ਜ਼ਿਆਦਾ ਮਤਲਬ ਪਿੱਛ ਨੂੰ ਤਾਂ ਪਤਾ ਲੱਗਿਆ ਸੀ ਕਿ ਤੇਂਦੂਆ ਜਿਹੜਾ ਇੱਕ ਫੜਿਆ ਗਿਆ, ਇਹ ਪਟਿਆਲੇ ਦੇ ਪਤਾ ਨਹੀਂ ਕਿਹੜੇ ਪਿੰਡ 'ਚੋਂ ਫੜਿਆ ਸੀ ਤੇ ਜਾਂ ਕਾਬੂ ਹੋ ਗਿਆ। ਤੇ ਹੁਣ ਨਵੀਂ ਇੱਕ ਖਬਰ ਆਈ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਖਰੜ ਪਿੰਡ ਦੇ ਵਿੱਚ ਕਹਿੰਦੇ ਇੱਕ ਕੁੱਤੇ ਨੂੰ ਤੇਂਦੂਆ ਚੁੱਕ ਕੇ ਲੈ ਗਿਆ। ਤੇ ਵੀਰੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਇਹ ਇੱਕ ਅੱਧਾ ਨਹੀਂ ਹੈਗਾ, ਇਹ ਤਿੰਨ ਚਾਰ ਜਾਂ ਜ਼ਿਆਦਾ ਤੇਂਦੂਏ ਆ ਜਿਹੜੇ ਕਿ ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਹੋਈ ਆ। ਤੇ ਖਿਆਲ ਵਗੈਰਾ ਆਪਣਾ ਰੱਖਿਆ ਕਰੋ, ਕਿਉਂਕਿ ਰਾਤ ਨੂੰ ਜਿਵੇਂ ਕਿ ਤੁਹਾਨੂੰ ਪਤਾ ਸੁੰਨਸਾਨ ਜਿਹਾ ਏਰੀਆ ਤੇ ਕੁਝ ਵੀ ਮਤਲਬ ਕਦੇ ਵੀ ਕਿਸੇ ਨੂੰ ਵੀ ਮਿਲ ਸਕਦਾ। ਤੇ ਇਹਦਾ ਹਰੇਕ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਦੇਖਣ ਨੂੰ ਮਿਲੀ ਜਾਂਦਾ ਇਹ, ਕਦੇ ਕਿਸੇ ਪਿੰਡ 'ਚ, ਕਦੇ ਕਿਸੇ ਪਿੰਡ 'ਚ ਰੌਲਾ ਪਈ ਜਾਂਦਾ। ਤੇ ਆਪਣੇ ਪਿੰਡ ਵਿੱਚ ਵੀਰੇ ਦੀ ਇੱਕ ਦੀ ਦੋ ਬੱਕਰੀਆਂ ਤੁਹਾਨੂੰ ਪਤਾ ਹੀ ਹੈ ਗਾਇਬ ਹੋਈਆਂ ਸੀ, ਪਰ ਆਪਾਂ ਐਂ ਤਾਂ ਕਹਿੰਦੇ ਨਹੀਂ ਕਿ ਤੇਂਦੂਏ ਨੇ ਗਾਇਬ ਕੀਤੀਆਂ, ਪਰ ਹੋਈਆਂ ਜ਼ਰੂਰ ਸੀ, ਪਰ ਪਤਾ ਉਹਨਾਂ ਦਾ ਲੱਗਿਆ ਨਹੀਂ ਸੀ ਕਿੱਥੇ ਮਤਲਬ ਗਈਆਂ ਕਿੱਥੇ ਨਹੀਂ। ਤੇ ਆਪਣਾ ਕਾਲੂ ਕੁੱਤਾ ਜਿਹੜਾ ਹੈ ਸੀ, ਤੁਹਾਨੂੰ ਮੈਂ ਦਿਖਾਇਆ ਸੀ, ਤੇ ਕਾਲੂ ਕੁੱਤੇ ਨੇ ਬਹੁਤ ਇਸ ਜਗ੍ਹਾ 'ਤੇ ਬਹੁਤ ਹੀ ਖਤਰਨਾਕ ਚੀਜ਼ ਦੇਖੀ ਸੀ ਕੋਈ, ਬਹੁਤ ਪਿੱਛੇ ਭੱਜਿਆ ਸੀ ਤੇ ਆਪਾਂ ਵੀ ਬਹੁਤ ਡਾਂਗਾ ਡੂੰਗਾ ਲੈ ਕੇ ਪਿੱਛੇ ਭੱਜੇ ਸੀ, ਪਰ ਕੁਝ ਨਹੀਂ ਮਿਲਿਆ ਸੀ। ਤੇ ਕਾਲੂ ਕੁੱਤਾ 3-4 ਦਿਨਾਂ ਤੱਕ ਉਹਦੇ ਮਤਲਬ ਇਹੀ ਜਗ੍ਹਾ 'ਤੇ ਫਿਰਦਾ ਰਿਹਾ ਤੇ ਇਹੀ ਜਗ੍ਹਾ 'ਤੇ ਰਹਿੰਦਾ ਉਹ। ਤੇ ਹੁਣ ਵੀ ਤੁਹਾਨੂੰ ਦਿਖਾਵਾਂਗੇ, ਪਰ ਹੁਣ ਤੱਕ ਆਪਣਾ ਮਿਲਿਆ ਤਾਂ ਹੈ ਵੀ ਨਹੀਂ ਆਪਾਂ ਨੂੰ ਵੀ, 2-3 ਦਿਨ ਹੋ ਗਏ।
ਤੇ ਜ਼ਿਆਦਾਤਰ ਇੱਧਰ ਹੀ ਰਹਿੰਦਾ ਉਹ ਵੀਰੋ। ਤੇ ਇੱਧਰ ਬਾਂਦਰ ਵਗੈਰਾ ਪਿੱਛੇ ਆਪਣੇ ਬਾਂਦਰ ਬੂੰਦਰ ਬਹੁਤ ਰਹਿੰਦੇ ਆ। ਬਾਕੀ ਇਹ ਦੇਖੋ ਇਹ ਜਗ੍ਹਾ ਵੀਰੋ, ਕਿਉਂਕਿ ਸੁੰਨਸਾਨ ਜਿਹੀ ਜਗ੍ਹਾ, ਕੁਝ ਵੀ ਹੋ ਸਕਦਾ, ਕਿਉਂਕਿ ਜਾਨਵਰ ਕੋਈ ਵੀ ਖੂੰਖਾਰ ਜਾਨਵਰ ਹੋ ਸਕਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਵੇਂ ਤੇਂਦੂਏ ਦਾ ਰੌਲਾ ਬਹੁਤ ਚੱਲ ਰਿਹਾ ਤੇ ਤੇਂਦੂਆ ਕੁਝ ਵੀ ਮਤਲਬ ਕੁਝ ਵੀ ਤੇਂਦੂਆ ਵੀ ਹੋ ਸਕਦਾ, ਪਰ ਆਪਾਂ ਇਹ ਨਹੀਂ ਕਹਿੰਦੇ ਹੈਗਾ ਸੀ, ਜਦ ਤੱਕ ਆਪਾਂ ਨੇ ਦੇਖਿਆ ਨਹੀਂ। ਪਰ ਉਹ ਸਾਹਮਣੇ ਦੇਖੋ ਨਦੀ ਹੈ ਵੀਰੋ, ਇਹ ਸਾਰੀ ਨਦੀ ਜਾ ਰਹੀ ਹੈ ਇੱਧਰੋਂ, ਬਹੁਤ ਦੂਰ ਤੱਕ ਫੈਲੀ ਹੋਈ ਹੈ ਇਹ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨਾ ਸੋ ਇੱਧਰ ਵੀ ਦੇਖੋ ਕਿੰਨਾ ਜੰਗਲ ਜਿਹਾ ਟਾਈਪ ਬਣਿਆ ਹੋਇਆ ਹੈ ਸਾਰਾ ਏਰੀਆ। ਤੇ ਆਪਣੇ ਵੀਰ ਜਿਹੜੇ ਮਤਲਬ ਉਹ ਕੋਠੇ ਤੋਂ ਬਹੁਤ ਹੀ ਜਿਨ੍ਹਾਂ ਨੇ ਕੈਮਰੇ ਕੁਮਰੇ ਲਗਾਏ ਹੋਏ ਆ ਤੇ ਆਪਣਾ ਧਿਆਨ ਰੱਖਦੇ ਆ ਕੈਮਰੇ ਚੋਂ ਵਿੱਚੋਂ, ਤੇ ਜ਼ਿਆਦਾਤਰ ਗੇੜੇ ਵੀ ਇੱਧਰ ਹੀ ਰੱਖਦੇ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਗੇੜਾ ਵਗੈਰਾ ਬਹੁਤ ਮਤਲਬ 2-3 ਦਿਨਾਂ ਤੋਂ ਰਾਤ ਦਿਨ ਗੇੜੇ ਮਾਰਦੇ ਰਹੇ ਸੀ ਤੇ ਇਸ ਏਰੀਏ ਦੇ ਵਿੱਚ ਆਉਂਦੇ ਰਹਿੰਦੇ ਆ, ਦੇਖਦੇ ਰਹਿੰਦੇ ਆ। ਦੇਖੋ ਵੀਰੇ, ਆਹ ਜਗ੍ਹਾ ਕਿੰਨੀ ਮਤਲਬ ਖਤਰਨਾਕ ਜਿਹੀ ਆ ਤੇ ਮੀਂਹ ਵਗੈਰਾ ਬਹੁਤ ਪੈ ਰਹੇ ਆ, ਕਿਉਂਕਿ ਜੀਰੀਆਂ ਵੀ ਪੱਕੀਆਂ। ਇੱਧਰ ਦੇਖੋ ਝੋਨਾ ਵੀ ਲਗਾਇਆ ਹੋਇਆ ਤੇ ਆਹ ਨਦੀ ਆ ਦੇਖੋ। ਤੇ ਉੱਧਰ ਆਪਣੇ ਬਾੜ ਆ, ਮਤਲਬ ਆਪਣੇ ਵੀਰਾਂ ਦਾ, ਤੇ ਉੱਥੇ ਵੀ ਬਹੁਤ ਡੰਗਰ ਵਗੈਰਾ, ਮੱਝਾਂ ਵਗੈਰਾ ਬੰਨ੍ਹੀਆਂ ਹੋਈਆਂ, ਮਤਲਬ ਸਵੇਰੇ ਇੱਥੇ ਬੰਨ੍ਹ ਦਿੰਦੇ ਆ, ਸ਼ਾਮ ਵਗੈਰਾ ਨੂੰ ਲੈ ਜਾਂਦੇ ਆ। ਤੁਹਾਨੂੰ ਦਿਖਾਉਂਦੇ ਆ।